ਆਪਣਾ ਲਾਖਰੀ ਸਿੰਘ ਖੁਸ਼ੀਪੁਰ ਅੱਜ ਜੇ ਅਸੀਂ ਪਹੁੰਚੇ ਜਿਹੜਾ ਗਰਦਾਸਪੁਰ ਦੇ ਜਿਹੜਾ ਬਾਬਾ ਨਾਨਕ ਕੋਰੀਡੋਰ ਤੇ ਸੋ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਦੂਰੋਂ ਨੇਰੋਂ ਜਿਹੜੀਆਂ ਨੇ ਕੋਰੀਡੋਰ ਦੇ ਦਰਸ਼ਨ ਕਰਨ ਆ ਰਹੇ ਨੇ ਦੂਰਪਿੰਡ ਦੇ ਨਾਲ ਸੋ ਸਾਡੇ ਨਾਲ ਇੱਥੇ ਲੋਕ ਕੁਝ ਲੋਕ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਸੋ ਲੋਕਾਂ ਤੋਂ ਜਾਣਦੇ ਹਾਂ ਸਾਰੀ ਗੱਲਬਾਤ ਸੋ ਸਾਡੇ ਨਾਲ ਕੁਝ ਲੋਕ ਮੌਜੂਦ ਨੇ ਉਹਨਾਂ ਨਾਲ ਗੱਲ ਸੱਚੇ ਬਾਬਾ ਜੀ ਹਾਂ ਜੀ 80 ਸਾਲ ਜੀ ਬਾਬਾ ਜੀ ਆਪਣਾ ਨਾਮ ਬੋਲੋ ਜੀ ਹਰਕਾਰ ਸਿੰਘ ਜੀ ਕਿੱਥੋਂ ਬਾਬਾ ਜੀ ਹੋਏ ਜੀ ਅਸੀਂ ਆ ਕੁਕਰਛੋੜਿਆ ਪਿੰਡ ਜੀ ਹਾਂ ਜੀ ਅਕਲਾ ਨੌਰ ਦਾ ਜੇ ਹਾਂ ਤੇ ਚੌੜਾ ਚੌੜੇ ਆਇਆ ਤੇ ਬਾਬੇ ਦਾ ਮੇਲਾ ਵੀ ਅਸੀਂ ਵੀ ਦਰਸ਼ਨ ਮੇਲੇ ਕਰਕੇ ਆਗੇ ਦੂਰ ਬਿਨਾ ਲੱਗੀ ਦੀ ਬਹੁਤ ਸੋਨਾ ਵੇਖਣ ਨੂੰ ਇੰਤਜ਼ਾਮ ਹੀ ਤੇ ਜਿਹੜੀ ਬਾਬਾ ਜੀ ਜਿਵੇਂ ਪਾਸਪੋਰਟ ਦੀ ਸ਼ਰਤ ਹੈ ਜਾਂ ਕੁਝ ਹੋਰ ਸ਼ਰਤਾਂ ਨੇ ਮਨੂੰ ਕੋਈ ਸ਼ਰਤਾਂ ਵਿੱਚ ਸ਼ੋਧ ਹੋ ਗਿਆ ਵਾ ਤੇ ਜੇ ਇਹ ਮਨੂੰ ਤੁਸੀਂ ਦੂਰ ਤੋਂ ਦਰਸ਼ਨ ਕਰਦੇ ਹੋ ਕਿ ਮੰਨੀ ਕਰਦਾ ਵੀ ਕੋਈ ਕੋਲ ਨਜ਼ੀਕ ਆ ਕੇ ਦਰਸ਼ਨ ਕੀਤੇ ਜਾਣਾ ਹਾਂਜੀ ਹਾਂਜੀ ਤੇ ਇਹ ਨਜ਼ੀਕ ਆ ਕੇ ਤੇ ਹੱਡਾ ਜਿਹੜਾ ਪਾਸਪੋਰਟ ਆ ਉਹ ਸੌਖਾ ਬਣਨਾ ਚਾਹੀਦਾ ਵਾ ਮਾੜੇ ਬੰਦੇ ਕੋ ਨਹੀਂ ਹੈ بڑا ਔਖਾ ਬਣਦਾ ਵਾ ਕਿਉਂਕਿ ਆਧਾਰ ਕਾਰਡ ਦੇ ਹੋ ਜੀ ਤਾਂ ਹੀ ਜਾ ਸੌਖੇ ਸੀ ਕੀ ਮਨੂੰ ਸਰਕਾਰ ਕੋ ਦੋ ਘਰ ਕਰਦੇ ਵੀ ਧਾਰ ਕਰਦੇ ਹੋ ਜੇ ਵੀ ਆਹੀ ਸਾਰੇ ਜਾਣੇ ਜਾ ਕੇ ਘਰ ਦੇ ਮੈਂਬਰ ਜਿਹੜੇ ਨੇ ਆਧਾਰ ਕਾਰਡ ਤੇ ਸਾਰਿਆਂ ਉਹ ਹੋਏ ਅਸੀਂ ਸੌਖਾ ਜਾ ਕੇ ਬਾਬੇ ਦਾ ਦਰਸ਼ਨ ਦੇਣਾ ਕਰ ਅੱਜ ਵੀ ਆਏ ਜਿੱਥੇ ਕੋ ਦੁਰਗਣ ਜਾਂ ਥੋੜਾ ਬਹੁਤ ਦਰਸ਼ਨ ਹੋਏ ਕਿਵੇਂ ਲੱਗ ਨਹੀਂ ਦੂਰ ਵੀ ਹੁੰਦੇ ਨਹੀਂ ਜੇ ਸਾਡੀ ਤੇ ਨਜ਼ਰ ਮਾੜੀ ਆ ਤੇ ਜਿਨ੍ਹਾਂ ਦੀ ਚੰਗੀ ਨਜ਼ਰ ਆ ਉਹ ਤਾਂ ਕਰ ਦੇਖ ਲੈਂਦੇ ਨ ਬਾਬੇ ਦੇ ਦਰਸ਼ਨ ਮੇਲਾ ਕਰਦੇ ਹਾਂ ਹੇ ਲੱਗੇ ਜਾਈਏ ਤਾਂ ਫੇਰ ਹੀ ਚੰਗਾ ਕੀ ਕੀ ਲੱਗਦਾ ਵੀ ਜਦ ਤੱਕ ਸ਼ਰਤਾਂ ਦੇ ਵਿੱਚ ਕੋਈ ਸ਼ੋਧ ਨਹੀਂ ਹੁੰਦਾ ਤੋ ਉਦ ਤੱਕ ਦੂਰਬਿੰਦ ਜਿਹੜੀ ਸਥਾਪਿਤ ਕੀਤੀ ਜਾਣੀ ਚਾਹੀਦੀ ਹੈ ਇਹ ਦੂਰਬਿੰਦ ਜ਼ਰੂਰੀ ਹੋਣੀ ਚਾਹੀਦੀ ਹੈ ਜੀ ਉਹਦੇ ਨੇੜੇਕ ਬਾਬਾ ਆ ਜਾਂਦਾ ਦੂਰਬਾਣ ਲਈ ਸੋ ਸਾਡੇ ਨਾਲ ਹੋਰ ਲੋਕ ਮਜ਼ਦੂਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਸਕਰ ਭਾਈ ਅਸਕਰ ਭਾਈ ਕਾਹਦਾ ਆਏ ਹੋ ਮੈਂ ਭਾਈ ਮਾਚਲ ਸੌਰ ਬਹੁਤ ਜ਼ਰੂਰੀ ਹੈ ਅੱਜ ਜਾਣੇ ਕਰਦੇ ਦੇਖਣੇ ਹਾਂ ਹਾਂਜੀ ਕੋਰੀਡੋਰ ਦੇਖਣੇ ਹੈ तो पीछे पीछे गुरुद्वारे के दर्शन किए होगी पीछे हाँ जी पीछे, पीछे तो रहा था स्वामी सत्संग ब्यास से तो वहाँ से फिर डायरेक्ट कम नहीं दा तो जो देखा पाँच क्या महसूस हुआ आपको पहले मैंने सेम ही लगता पे हाँ जी सेम ही लगता पे पाकिस्तान में वहाँ से दर्शन करने का मन को लगता कि जहाँ नज़दीक जाके नज़दीक जाके अलग है ना तो उसमें तो कुछ निचे में शर्ता है पासपोर्ट की जहाँ कुछ मतलब वो कैसे देखते सर सर वो तो उसके लिए पासपोर्ट चाहिए और वीज़ा चाहिए होगा मेरे जी नहीं कैसे जो आम लोग हैं बच्चे हैं जहाँ वो जो इनका पासपोर्ट इतनी नहीं लागू होता बताया तो सरकार को जे में कोई थोड़ा बहुत सूट करना चाहिए थोड़ा बहुत तो करना चाहिए बिल्कुल नज़दीक है ना थोड़ा बहुत छूट तो क्या छूट करना चाहिए ये भी जाके एक दो घंटे के लिए दर्शन करके आ जाए

तो जो है पहले जहाँ पर आया दूरबीन लगा था अभी दूरबीन भी मेरे ख्याल तुम पहली बार आए जहाँ पहले टाइम आया फर्स्ट टाइम फर्स्ट टाइम आए हैं हमारे रिलेटिव आ रखे हैं वो भी नज़दीक के हैं तो वो बहुत बता रहे थे मेरे को दूरबीन लगाया इधर पहले भी कैसा लगा दर्शन करके मैं दर बहुत बढ़िया लगा सर बहुत आनंद आया आपके खान जी हाँ जी सर मेरा नाम जसबीर कौर है कलानौर तो ਕਿ ਕਿਵੇਂ ਮਤਲਬ ਦੇਖਦੇ ਜਿਹੜਾ ਇੱਥੇ ਮੰਨੂ ਪਹਿਲਾਂ ਦੂਰਦਨੂ ਦੀ ਤੋਣ ਕਿਵੇਂ ਆਪ ਵੀ ਹੁਣ ਦੂਰਬਿੰਦੀ ਮੈਂ ਤਾਂ ਕਾਫੀ ਮੈਂ ਟਾਈਮ ਤੋਂ ਵੇਖ ਰਹੀ ਹਾਂ ਕਿ ਦੂਰਬਿੰਦੋ ਜਿੰਨੀ ਵਾਰ ਵੀ ਆਈਆਂ ਦੂਰਬਿੰਦੀ ਹੁਣ ਇੱਥੇ ਦੂਰਬਿੰਦ ਹੈ ਨਹੀਂ ਆ ਕੋਈ ਮੈਂ ਨਾਲ ਗੈਸਟਰ ਨੂੰ ਘੁਮਾਉਣ ਲਿਆਈ ਆ ਮੈਂ ਵੇਖ ਰਹੀ ਹਾਂ ਕਿ ਮਤਲਬ ਦੂਰਬਿੰਦੀ ਕੋਈ ਫੈਸਿਲਿਟੀ ਨਹੀਂ ਹੈ ਤੇ ਕੀ ਗੱਲ ਦੂਰਬਿੰਦ ਕਿਉਂ ਹਟਾਤੀ ਆ ਇਹ ਸਾਨੂੰ ਇਹ ਪਤਾ ਨਹੀਂ ਐਵੇਂ ਤਾਂ ਕਿ ਕੋਈ ਤਾਂ ਮੰਨੂ ਥੋੜਾ ਬਤਾਏ ਪੈੜੀਆਂ ਜਾਂ ਖੇਤ ਹੀ ਦੇਖਦੇ ਹੋਣਗੇ ਦੂਰਬਿੰਦ ਤਾਂ ਇਹ ਥੋੜਾ ਬਹੁਤ ਕਲੋਜ਼ ਨਹੀਂ ਲੱਗਦੀ ਕਲੋਜ਼ ਦੇਖਦਾ ਹੈ ਬਾਕੀ ਜਿਹੜੇ ਦਰਸ਼ਨ ਕਰ ਲਈਏ ਉਹ ਦਰਸ਼ਨੀય ਸ੍ਰੋਹ ਨੇ ਸਾਨੂੰ ਨਹੀਂ ਪਤਾ ਚੱਲਦਾ ਇਤਨਾ ਦੂਰ ਕਿ ਤੱਕ ਕੋਈ ਪ੍ਰਸ਼ਾਸਨਿਕ ਸਰਕਾਰ ਤੋਂ ਮੰਗ ਰੱਦ ਵੀ ਦੁਬਾਰਾ ਇੱਥੇ ਦੂਰਬਿੰਦ ਲੱਗਦੀ ਦੂਰਬਿੰਦ ਲਾਗੂ ਕੀਤੀ ਜਾਵੇ ਦੂਰਬਿੰਦ ਜ਼ਰੂਰੀ ਆ ਇੰਨੀ ਸ਼ਰਦਾ ਦੇ ਨਾਲ ਜਿਹੜੀ ਸੰਗਤ ਆਉਂਦੀ ਆ ਨਾ ਉਹਨਾਂ ਨੂੰ ਦੂਰਬਿੰਦ ਜ਼ਰੂਰੀ ਆ ਉਤਲਵਾ ਜਿਵੇਂ ਮਤਲਬ ਪਾਸਪੋਰਟ ਦੀ ਸ਼ਰਤਾਂ ਜਾਂ ਹੋਰ ਥੋੜੇ ਬੋਲ ਸ਼ਰਤਾਂ ਜਿ ਨਿਜਮ ਹੋਏ ਨੇ ਮਤਲਬ ਜਿਵੇਂ ਪਰਿਵਾਰਕ ਮੈਂਬਰ ਦੇ ਵਿੱਚ ਇੱਕ ਜਿਹੜਾ ਮੇਨ ਹੁੰਦਾ ਉਹਦਾ ਪਾਸਪੋਰਟ ਹੁੰਦਾ ਬੱਚਿਆਂ ਦਾ ਨਹੀਂ ਹੁੰਦੇ ਬਜ਼ੁਰਗਾਂ ਦੇ ਨਹੀਂ ਹੁੰਦੇ ਉਹ ਕਿਵੇਂ ਦੇਖਦੇ ਸਾਨੂੰ ਅਨੇ ਉਹ ਥੋੜਾ ਜਿਹਾ ਮਤਲਬ ਇਸ ਚੀਜ਼ ਨੂੰ ਮਤਲਬ ਜ਼ਿਆਦਾਤਰ ਸੰਗਤ ਇਹ ਮਹਿਸੂਸ ਕਰਦੀ ਆ ਕਿ ਬੱਚਿਆਂ ਦੇ ਵੀ ਪਾਸਪੋਰਟ ਕਈ ਵਾਰੀ ਨਹੀਂ ਬਣਦੇ ਬਜ਼ੁਰਗ ਜਿਹੜੇ ਪਹਿਲਾਂ ਉਹਨਾਂ ਦੇ ਪਾਸਪੋਰਟ ਨਹੀਂ ਬਣਦੇ ਤੇ ਇਹਨਾਂ ਨੂੰ ਚਾਹੀਦਾ ਕਿ ਉਸ ਦਾ ਖੁੱਲੇ ਦਰਸ਼ਨ ਦਾ ਮਤਲਬ ਮੌਕਾ ਦਿੱਤਾ ਜਾਵੇ ਪਾਸਪੋਰਟ ਤੋਂ ਬਗੈਰ ਨਹੀਂ ਜਿਵੇਂ ਬਾਣੀ ਦੇ ਵਿੱਚ ਜਿਵੇਂ ਵਾਕ ਜਨ ਅਰਦਾਸ ਦੇ ਵਿੱਚ ਉਹਦੇ ਖੁੱਲੇ ਗੁਰਦੁਆਰਾ ਦਾ ਦਰਸ਼ਨ ਦਰਸ਼ਨ ਹਾਂਜੀ ਦਰਸ਼ਣ ਦੇਦਾਰ ਦਾ ਮਤਲਬ ਹਨ ਕੋਈ ਚੀਜ਼ ਲੱਗ ਹੋ ਗਈ ਹੈ ਪਰ ਅਜੇ ਕੋਈ ਵੀ ਜਿਹੜੀ ਚੀਜ਼ਾਂ ਦੇ ਵਿੱਚ ਜਿਹੜੀ ਹੈ ਕਿ ਥੋੜਾ ਹੈਗਾ ਵਾ ਮਤਲਬ ਬੇਸ਼ੱਕ ਉਹ ਬਿਲਕੁਲ ਬਿਲਕੁਲ ਹਾਂਜੀ ਅਸੀਂ ਤੁਰੇ ਆਉਂਦੇ ਵੀ ਇ ਪਾਸਪੋਰਟ ਦਾ ਨਾਮ ਇਹੋ ਜਿਹਾ ਹੋਵੇ ਨਾ ਵੀ ਜਿੰਨੀ ਸੋਹਣੀ ਇੱਥੇ ਇਮੀਗ੍ਰੇਸ਼ਨ ਦਾ ਵਾ ਨਾ ਇਹ ਰੋਲਾ ਨਾ ਹੋਵੇ ਸਿੱਦੇ ਦਰਸ਼ਨ ਕਰ ਸਕੀਏ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਆਦਾਤਰ ਸਾਡੇ ਜੋਂ ਤੋਂ ਇਹ ਕੋਰੀਡੋਰ ਖੁੱਲਾ ਨਾ ਉਹਨਾਂ ਦੀ ਇਹ ਖੁਆਸ਼ ਆ ਕਿ ਕਿਤੇ ਇਸ ਤਰ੍ਹਾਂ ਦਾ ਮੌਕਾ ਜਲਦੀ ਵੀ ਸਾਨੂੰ ਖੁੱਲੇ ਦਰਸ਼ਨ ਦੇਦਾਰ ਦਾ ਮੌਕਾ ਮਿਲ ਜੇ ਅਸੀਂ ਦਰਸ਼ਨ ਕਰ ਆਈਏ ਮੋਂ ਸਾਡੇ ਬਜ਼ੁਰਗਾਂ ਨੇ ਪਾਸਪੋਰਟ ਬਣਾਉਣ ਦੇ ਬਹੁਤ ਮਤਲਬ ਮੁਸ਼ਕਲ ਹੋ ਗਿਆ ਕਿ ਬੱਚਿਆਂ ਨੂੰ ਨਹੀਂ ਪਾਸਪੋਰਟ ਨਹੀਂ ਜਲਦੀ ਮਤਲਬ ਮਿਲ ਰਿਹਾ ਤੇ ਬਜ਼ੁਰਗਾਂ ਦਾ ਤਾਂ ਬਹੁਤ ਮੁਸ਼ਕਲ ਆ ਦੇ ਨਾਲ ਹੋਰ ਲੋਕ ਮੌਜੂਦ ਨੇ ਉਹਨਾਂ ਨਾਲ ਪਸੰਦ ਹੈ ਵਾਈ ਗੁਰਜੀ ਦਾ ਖਾਵਾ ਵਾਈ ਗੁਰ ਜੀ ਦੀ ਪਤਨੀ ਕੀ ਹਟੀ ਨਾ ਮਹਾਰਾਜ ਜੀ ਸਾਨੂੰ ਦਰਸ਼ਨ ਕਰਨ ਦਾ ਮੌਕਾ ਦਿੱਤਾ ਜਾਵੇ ਮਹਾਰਾਜ ਜੀ ਜਿਨਾਂ ਦੇ ਪਾਸਪੋਰਟ ਹੈ ਨਹੀਂਗੇ ਆਧਾਰ ਕਾਰਡ ਤੇ ਹੀ ਜਾਣ ਦੇ ਦੇਣ ਦਰਸ਼ਨ ਨਜ਼ਾਰ ਕਰੀਏ ਕਿੱਥੋਂ ਆਏ ਕਿੱਥੋਂ ਅਸੀਂ ਪਿੰਡ ਪਚਰੰਗੀ ਤੋਂ ਜਿਲ੍ਹਾ ਜਲੰਧ ਤੋਂ ਜਲੰਧ ਰੇਡੀ ਤੋਂ ਅੱਜ ਜਰਾ ਸ਼ਵੇਰ ਦਾ ਮਤਲਬ ਮੰਨਦੇ ਤਾਂ ਹੈ ਵੀ ਅੱਜ ਕਰੀਗਰ ਦਾ ਦਰਸ਼ਨ ਕਰਕੇ ਆਉਣਾ ਹੈ ਹਾਂ ਜੀ ਕਿਵੇਂ ਮਤਲਬ ਹੋਏ ਦਰਸ਼ਨ ਦਾਰਸ਼ਨ ਕਰਨ ਗਈਆਂ ਸੰਤਾਂ ਸਾਡੇ ਕੋਲ پاسਪੋਰਟ ਹੈ ਨਹੀਂ ਸੀ ਤੈ ਇੱਥੇ ਹੈਗੇ ਆ ਨਾ ਇਹ ਇੱਥੇ ਜਦੋਂ ਪਹਿਲਾਂ ਸਕਤੂ ਤੋਂ ਪਤਾ ਲੱਗਾ ਵਾ ਕਿ ਇੱਥੇ ਦੂਰ ਬਣਾਉਂ ਦੀ ਜੀ ਹਾਂਜੀ ਦਿਲ ਦੇ ਵਿੱਚ ਚਾਅ ਉੱਠਿਆ ਚਾਹ ਵਨ ਵਨ ਦਰਸ਼ਨ ਕਰਨ ਦੇ ਅਸੀਂ ਦਰਸ਼ਨ ਕਰੀ ਕਿ ਕਿ ਸਰਕਾਰ ਤੋਂ ਮੰਗਦੇ ਹਾਂ ਜੀ ਜਿਵੇਂ ਮਤਲਬ ਪਾਸਵਰਡ ਦੀ ਸ਼ਰਤ ਹੈ ਉਸ ਤੋਂ ਇਲਾਵਾ ਜਿਵੇਂ ਹੋਰ ਕੋਈ ਸ਼ਰਤਾਂ ਵਿੱਚ ਨਹੀਂ ਜਿਵੇਂ ਸੁਧਾਰ ਕਰਨ ਦੀ ਜੀ ਸਾਰੇ ਮਤਲਬ ਬੱਚੇ ਤੋਂ ਲੈ ਕੇ ਬੁੱਢਿਆਂ ਤੱਕ ਸਾਰਿਆਂ ਨੂੰ ਦਰਸ਼ਨ ਦੇ ਦਾਸ ਕਰਨ ਦੇ ਬਹੁਤ ਕੋਲ ਜਾ ਕੇ ਨਜ਼ਦੀਕ ਜਾ ਕੇ ਹਾਂਜੀ ਨਜ਼ਦੀਕ ਜਾ ਕੇ ਦਰਸ਼ਨ ਕਰਨ ਦੀ ਇੱਛਾ ਹੈ